ਦੀ ਵਿਆਦਾ ਕਾਰਡ ਮੰਡਨ ਚਾਰੇ ਮਾਪਿਆਂ ਨਾ ਵਾਪਰਿਆ ਫਟਾ ਹਾਸਾ ਮਾਪਿਓ ਹੋਏ ਜ਼ਖਮੀ ਹਾਲਤ ਬਣੀ ਗੰਭੀਰ ਕਰਵਾਇਆ ਹਸਪਤਾਲ ਭਰਤੀ ਰੋਜਪੁਰ ਦੇ ਪਿੰਡ ਗਿਲ ਨੀਤੀ ਦੀ ਵਿਆਹ ਦਾ ਕਾਰਡ ਵੰਡਣ ਜਾ ਰਹੇ ਮਾਪਿਆਂ ਨਾਲ ਵੱਟਾ ਹਾਸਾ ਵਪ੍ਰਿਹਤ ਇਸ ਦੌਰਾਨ ਉਹ ਗੰਭੀਰ ਰੂਪ ਚ ਜ਼ਖਮੀ ਹੋਏ ਹਨ ਉਹਨਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਹੈ ਜਾਣਕਾਰੀ ਮੁਤਾਬਕ ਇੱਕ ਪਰਿਵਾਰ ਨੇ ਕੱਜਤੀ ਦਾ ਵਿਆਹ ਰੱਖਿਆ ਹੋਇਆ ਸੀ ਉਹ ਆਪਣੇ ਸਾਕ ਸਬੰਧੀਆਂ ਨੂੰ ਕਾਰਡ ਵੰਡਣ ਲਈ ਮੋਟਰਸਾਈਕਲ ਤੇ ਜਾ ਰਹੇ ਸਨ ਕਿ ਪਿੰਡ ਗਿਲ ਨੇੜੇ ਉਹਨਾਂ ਦੇ ਮੋਟਰਸਾਈਕਲ ਨੂੰ ਗਲਤ ਸਾਈਡ ਤੋਂ ਆ ਰਹੀ ਇੱਕ ਕਾਰ ਨੇ ਟੱਕਰ ਮਾਰੀ ਜਿਸ ਦੌਰਾਨ ਮਾਪਿਓ ਸਣੇ ਤਿੰਨ ਲੋਕ ਗੰਭੀਰ ਰੂਪ ਚ ਜ਼ਖਮੀ ਹੋਏ ਹਨ ਇਸ ਦੌਰਾਨ ਕੁੜੀ ਤੇ ਮਾਪਿਓ ਸਣੇ ਤਿੰਨ ਲੋਕ ਗੰਭੀਰ ਰੂਪ ਚ ਜ਼ ਤਾਰ ਗੁਰਮੀਤ ਸਿੰਘ ਨੇ ਦੱਸਿਆ ਕਿ ਇਹ ਟੱਕਰ ਇਨੀ ਭਿਆਨਕ ਸੀ ਕਿ ਮੋਟਰਸਾਈਕਲ ਪੂਰੀ ਤਰ੍ਹਾਂ ਚੱਕਣਾ ਚੂਰ ਹੋ ਗਿਆ ਤੇ ਮੋਟਰਸਾਈਕਲ ਸਵਾਰਾਂ ਨੂੰ ਤੜਦੀ ਹੋਈ ਕਾਰ ਖੇਤਾਂ 'ਚ ਲੱਗੇ ਇੱਕ ਤਖਤੇ 'ਚ 4 ਵਜੇ ਮੇਰਾ ਨਾਮ ਗੁਰਮੀਤ ਸਿੰਘ ਹੈ ਜੀ ਗੁਰਮੀਤ ਸਿੰਘ ਜੀ ਵੀਰ ਜੀ ਹੈ ਨਾ ਮੇਰਾ ਜੀਜਾ ਸੀਗਾ ਤੇ ਨਾਲ ਹੁੰਦਾ ਮਾਮਾ ਸੀ ਉਹ ਚੈਰ ਆ ਰਹੇ ਸੀ ਕਾਰ ਵੰਡ ਲਈ ਮੈਰਿਜ ਤੇ ਜਦੋਂ ਉਹ ਗਿੱਲਾਂ ਤੋਂ ਅੱਗੇ ਫਾਟਕਾਂ ਦੇ ਵਿਚਾਲੇ ਆਏ ਤੇ ਗੱਡੀ ਇੰਡਕਾ ਬੜੀ ਤੇਜ਼ ਆਉਂਦੀ ਪਈ ਸੀ ਰੌਂਗ ਸਾਈਡ ਤੋਂ ਰਾਉਂਗ ਸਾਈਡ ਤੋਂ ਆਈ ਬੜੀ ਫਾਸਟ ਆਈ ਥੋਨੇ ਸਾਈਡ ਮਾਰ ਕੇ ਤੇ ਡੇਗ ਦਿੱਤੇ ਜਦੋਂ ਡਿੱਗੇ ਤਾਂ ਉਹਨਾਂ ਨੇ ਚੱਕਣ ਦੀ بجائے ਆਪ ਉਹ ਗੱਡੀ ਛੱਡ ਕੇ ਭੱਜ ਗਏ ਉਹਨਾਂ ਤਿੰਨ ਜਣੇ ਸਾਡੇ ਜਿਗੇ ਤਿੰਨੇ ਜਣੇ ਬਾਹਲੇ ਜ਼ਖਮੀ ਹੋ ਗਏ ਗੰਭੀਰ ਸੱਟਾਂ ਲੱਗੀਆਂ ਜ਼ਿਆਦਾ ਤੇ ਮੁੰਡੇ ਦਾ ਇੱਕ ਪਾਟੀ ਮੋਚੇ ਵੱਡ ਹੋ ਗਿਆ ਸਾਹਮਣਾ ਪੱਟ ਜ਼ਿਆਦਾ ਟੁੱਟ ਗਿਆ ਇਹ ਕਾਦੋਂ ਤੇ ਸੀਗੇ ਇਹ ਬਾਈਕ ਤੇ ਸੀਗੇ ਜੀ ਤਾਂ ਕਿੰਨੇ ਜਣੇ ਸੀਗੇ ਭਾਈ ਇਹ ਤਿੰਨੇ ਜਣੇ ਸੀਗੇ ਬਾਈਕ ਤੇ ਇੱਕ ਲੇਡੀ ਸੀ ਦੋ ਜੈਂਟਸ ਸੀ ਸਟੇਸ਼ਨ ਦੇ ਸਟਾਫ ਬਦਲੇ ਸਟਾਫ ਬਹੁਤ ਜ਼ਿਆਦਾ ਲੱਗੇ ਐਮਰਜੈਂਸੀ ਵਾਰਡ ਚ ਨੇ ਜੀ ਮੰਗਾ ਸਾਨੂੰ ਇਨਸਾਫ ਚਾਹੀਦਾ ਜੀ ਮੰਗ ਸੀ ਕਰਨੀ ਇਨਸਾਫ ਚਾਹੀਦਾ ਸਾਨੂੰ ਗੱਡੀ ਵਾਲਿਆਂ ਨੂੰ ਲੱਭ ਕੇ ਉਹਨਾਂ ਨੂੰ ਜੋ ਬਾਨਦੀ ਸਜ਼ਾ ਦਿੱਤੀ ਜਾਵੇ ਉਹਨਾਂ ਨੂੰ ਗੱਡੀ ਮੌਕੇ ਤੇ ਛੱਡ ਕੇ ਗੱਡੀ ਸ਼ਾਂਜੀ ਛੱਡ ਕੇ ਭੱਜ ਗਏ ਕੋਈ ਪਤਾ ਨਹੀਂ ਲੱਗਾ ਕਿੱਥੋਂ ਦੇ ਸੀ ਜੀ ਨਹੀਂ ਜੀ ਪਤਾ ਨਹੀਂ ਲੱਗਿਆ ਜੀ ਉਹਨਾਂ ਨੂੰ ਸੋ ਕੋ ਚੱਕਣਾ ਚਾਹੀਦਾ ਸੀ ਚੱਕਣ ਦੀ ਬਜਾਏ ਤਾਂ ਗੱਡੀ ਛੱਡ ਕੇ ਭੱਜ ਗਏ ਮਦਦ ਵੀ ਨਹੀਂ ਕੀਤੀ ਜੀ ਬਾਪ ਕੀ ਨਾਮ ਤੁਹਾਡਾ ਇੰਦਰਜੀਤ ਅ ਜੀ ਕੀ ਕਹਾਣਾ ਵਾ ਆਪਣੀ ਜਿਹੜਾ ਐਕਸੀਡੈਂਟ ਹੋਇਆ ਕਿੰਨੇ ਜਣੇ ਜ਼ਖਮੀ ਹੋਏ ਕਿੱਥੇ ਹੋਏ ਇਹ ਪਾਈ ਗਿੱਲਾ ਵਾਲੇ ਫਾਟਕ ਤੋਂ ਅੱਗੇ ਹੋਇਆ ਤੇ ਇਹ ਦੂਜਾ ਗੱਡੀ ਆ ਰਹੀ ਸੀ ਬਹੁਤ ਤੇਜ਼ ਰੋਂਗ ਸਾਈਡ ਆ ਇਹਨੇ ਦੂਜਾ ਮੋਟਰਸਾਈਕਲ ਆਉਂਦਾ ਪਿਆ ਸੀ ਦਾ ਇਹ ਦੂਜਾ ਸਹੀ ਤੇ ਇਹਨਾਂ ਨੇ ਵਿੱਚ ਮੋਟਰਸਾਈਕਲ ਦੇ ਮਾਰ ਕੇ ਐਕਸੀਡੈਂਟ ਕਰਕੇ ਤੇ ਗੱਡੀ ਵਾਲੇ ਚੱਕਿਆ ਨਹੀਂ ਉਹ ਛੱਟ ਕੇ ਚਲਾ ਗਿਆ ਭੱਜਾ ਵੀ ਦੂਜੀ ਸਾਈਡ ਤਾਂ ਨਹੀਂ ਆ ਉਹਨੇ ਗੱਡੀ ਵੇਖੀ ਆਪਦੀ ਵੀ ਜ਼ਿਆਦਾ ਨੁਕਸਾਨ ਹੋ ਗਿਆ ਇਹਨਾਂ ਨੂੰ ਨਹੀਂ ਵੇਖਿਆ ਇਹ ਮੇਰਾ ਮਾਮਾ ਹੈ ਤੇ ਇੱਕ ਮਾਮੀ ਆ ਤੇ ਇੱਕ ਮੇਰਾ ਬਰਾਦਰ ਹੈ ਇਹ ਕਿੱਥੋਂ ਆ ਰਹੇ ਸੀ ਇਹ ਫਰੋਜਪੁਰ ਤੋਂ ਆ ਰਹੇ ਸੀ ਇਹ ਕਾਰਡ ਕੋਡ ਵੰਡਦੇ ਪੈਸੇ ਇਹਨਾਂ ਦੇ ਵਿਆਹ ਹੈ ਮਾਮੇ ਮੇਰੇ ਦੀਆਂ ਸੱਤ ਗੁੱਡੀਆਂ ਇਹ ਪਹਿਲੀ ਗੁੱਡੀਆ ਦਾ ਵਿਆਹ ਕਰਨ ਲੱਗੇ ਜੀ ਯਾਰ ਰੱਖਿਆ ਹਾਂ ਜੀ ਹਾਂ ਜੀ ਵਿਆਹ ਰੱਖਿਆ ਤਰੀਕ ਰੱਖੀ ਕਾਰਡ ਹੀ ਵੰਡਣ ਦਾ ਸੀ ਤੇ ਕਿੰਨੇ ਜਣੇ ਜਖਮੀ ਹੈ ਤਿੰਨ ਜਣੇ ਹੋਏ ਮੇਰੇ ਵੱਡੇ ਬੇਲੀ ਦਾ ਤਾਂ ਪਾਰਟੀ ਮੋਚੇ ਵੱਡ ਹੋ ਗਿਆ ਤੇ ਬਾਕੀ ਅਕਸਰਾਂ ਚ ਕਰਕੋਂ ਡਿਆ ਸਾਰਾਂ ਦਾ ਹੈ ਤਹਾਨੂੰ ਸਿਮਲਾ ਸਪਲੈਂਡਰ ਆਂਦਾ ਗਿਆ ਨਾ ਹਾਂਜੀ ਹਾਂਜੀ ਸਿਵਲ ਹਸਪੀਟਲ ਲਿਆਂਦਾ ਗਿਆ ਸਾਨੂੰ ਇਨਸਾਫ ਹੀ ਚਾਹੀਦਾ ਐ ਪੁਲਿਸ ਕੋ ਕੋਈ ਵਕਤ ਤੇ ਕੋਈ ਪੁਲਿਸ ਕੋਈ ਕੰਪਲੇਟ ਤਾਂ ਨਹੀਂ ਕੀਤੀ ਕੋਈ ਆਇਆ ਹੀ ਨਹੀਂ ਕੋਈ ਆਇਆ ਨਹੀਂ ਗਾਇ ਪੰਜ ਤਾਂ ਮੰਗੀ ਕਰ ਗੋ ਮੰਗ ਇਨਸਾਫ ਹੀ ਚਾਹੀਦਾ ਆਪਾਂ ਡਾਕਟਰ ਸਾਹਿਬ ਇੱਕ ਐਕਸੀਡੈਂਟ ਦਾ ਜਿਹੜਾ ਕਿਸਾ ਹੈ ਕੀ ਆ ਪੂਰਾ ਮਾਮਲਾ ਕਿੱਥੇ ਹੋਇਆ ਐਕਸੀਡੈਂਟ ਤੇ ਕਿੰਨੇ ਜਣੇ ਦੇਖਦੇ ਆ ਪੀਨ ਪੇਸ਼ੈਂਟਸ ਹੈਗੇ ਨੇ ਜਿਨ੍ਹਾਂ ਚੋਂ ਇੱਕ ਫੀਮੇਲ ਹੈਗੀ ਆ ਤੇ ਦੋ ਮੇਲਸ ਨੇ एक्सीडेंट हो इचे वाला तो है ने रेजिडेंट ने बट उन्होंने एक्सीडेंट जो राजे वाला गिला वाला दे जी रोड हैगी है उत्थे हो पेशेंट्स हूँ स्टेबल ने बट वी आर ट्राइंग आर बेस्ट कि असि उन्होंने रिकवर करके फिर भेज देंगे पे एक पेशेंट बिल्कुल स्टेबल हैगी है फीमेल पेशेंट बिल्कुल स्टेबल आ बाकी जो है आप ट्रीट कर रहे हैं उन्होंने देखिए तीन जने है ज्यादा इंजरी ਜਿਆਦਾ ਇੰਜਰਡ ਇੱਕ ਪੇਸ਼ੈਂਟ ਹੈਗਾ ਨਾ 24 ਇਅਰ 올ਡ ਮੇਲ ਹੈਗਾ ਉਹੋ ਜਿਆਦਾ ਉਹਦੀ ਇੰਜਰੀਜ਼ ਹੈਗੀਆਂ ਹੋਣਗੇ ਠੀਕ ਹੈ ਬਸ ਦੇਖਦੇ ਆ ਫਿਰ